ਜਿਸ ਜਗ੍ਹਾ ਵਿੱਚ ਜੁਆਰੀ ਰੋਜ਼ ਜੂਆ ਖੇਡਦੇ ਹੋਵਣ ਔਰ ਕਈ ਸਾਲਾਂ ਤੋਂ ਖੇਡਦੇ ਹੋਵਣ, ਅਗਰ ਉੱਥੇ ਇੱਕ ਸੰਤ ਵੀ ਜਾ ਕੇ ਬੈਠੇ, ਹੋ ਸਕਦਾ ਉਹਦੇ ਅੰਦਰ ਵੀ ਜੂਆ ਖੇਡਣ ਦਾ ਖਿਆਲ ਆ ਜਾਏ, ਆ ਜਾਏ। ਜਿੱਥੇ ਸ਼ਰਾਬੀ ਰੋਜ਼ ਸ਼ਰਾਬ ਪੀਂਦੇ ਨੇ, ਸ਼ਰਾਬ ਖਾਨੇ, ਅਗਰ ਉੱਥੇ ਮਨੁੱਖ ਜਾਵੇ ਔਰ ਰੋਜ਼ ਰੋਜ਼ ਜਾਵੇ ਔਰ ਉਹਨਾਂ ਸ਼ਰਾਬੀਆਂ ਨੂੰ ਵੇਖੇ, ਵੇਖਦਿਆਂ ਵੇਖਦਿਆਂ ਇੱਕ ਦਿਨ ਪੀਣ ਲੱਗ ਪਏ। ਉੱਥੇ ਵਿਚਾਰ ਹੀ ਇਸ ਤਰ੍ਹਾਂ ਦੇ ਨੇ, ਉੱਥੇ ਸੋਚਣੀ ਇਸ ਤਰ੍ਹਾਂ ਦੀ ਚੱਲਦੀ ਹੈ, ਯਾਦਾਂ ਇਸ ਤਰ੍ਹਾਂ ਦੀਆਂ ਚੱਲਦੀਆਂ ਨੇ। ਇਸ ਵਾਸਤੇ ਆਖਿਆ ਗਿਆ ਕੁਸੰਗਤ ਤੋਂ ਬਚੋ। ਕੁਸੰਗਤ, ਬੁਰੇ ਮਨੁੱਖ ਕੋਲ ਨਹੀਂ ਬੈਠਣਾ, ਤਨ ਕਰਕੇ ਮਨ ਕਰਕੇ। ਬੁਰੇ ਵਿਚਾਰ ਨੂੰ ਨਹੀਂ ਆਣ ਦੇਣਾ ਮਨ ਦੇ ਵਿੱਚ। ਹੁਣ ਮੈਂ ਫਿਰ ਹੱਥ ਜੋੜ ਕੇ ਮਾਫੀ ਮੰਗਾ, ਦਸ ਹਜ਼ਾਰ ਮਨੁੱਖ ਸਤਸੰਗ ਦੇ ਚ ਬੈਠੇ ਹੋਣ, ਤਨ ਸਤਸੰਗ ਦੇ ਚ ਹੈ,
ਮਨ ਕੁਸੰਗਤ ਦੇ ਚ
ਬੈਠਾ ਹੁੰਦਾ। ਇੱਕੋ ਹੀ ਸਮੇਂ ਮਨੁੱਖ ਸਤਸੰਗ ਦੇ ਚ ਬੈਠਾ ਹੈ, ਕੁਸੰਗਤ ਦੇ ਚ ਬੈਠਾ ਹੈ। ਗੁਸਤਾਖੀ ਮਾਫ। ਔਰ ਜਿਹੜੀ ਗਿਣਤੀ ਹੈ, ਹੋ ਸਕਦਾ ਗਲਤ ਹੋਵੇ, ਪ੍ਰਭੂ ਕਰੇ ਗਲਤ ਹੋਵੇ, ਪਰ ਪੰਚ ਦਸੀ ਕਿਸ ਤਰ੍ਹਾਂ ਲਿਖਿਆ ਹੈ।